ਅੱਜ ਨਾਰੀ ਉਦਮਤਾ ਦਿਵਸ ਦੇ ਉੱਤੇ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਇਹ ਜਿਹੜਾ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇਹ ਨਾਰੀ ਸ਼ਕਤੀ ਨੂੰ ਜਿਹੜਾ ਉਭਾਰਿਆ ਹੈ ਤੇ ਜਿਨ੍ਹਾਂ ਔਰਤਾਂ ਨੇ ਸਮਾਜ ਪ੍ਰਤੀ ਚੰਗੇ ਕੰਮ ਕੀਤੇ ਆ, ਅੱਜ ਅਸੀਂ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਹੈ। ਤੇ ਜਿਹੜਾ ਅਸੀਂ ਇਹ ਗਾਂਹ ਪ੍ਰੇਰਣਾ ਦਿੰਦੇ ਆ ਦੂਸਰਿਆਂ ਨੂੰ ਵੀ ਇਹ ਚੀਜ਼ ਦੇ ਵਿੱਚ ਵੀ ਸਾਰੇ ਹੀ ਜਿਹੜੇ ਆ ਵੱਧ ਚੜ੍ਹ ਕੇ ਨਾਰੀ ਸ਼ਕਤੀ ਹਿੱਸਾ ਲਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ 27 ਦੇ ਵਿੱਚ ਸਰਕਾਰ ਬਣਾ ਕੇ ਨਾਰੀ ਸ਼ਕਤੀ ਨੂੰ ਬਣਦੀਆਂ ਜਿਹੜੀਆਂ ਸਹੂਲਤਾਂ ਦਈਏ ਤੇ ਨਾਲ ਇਹਨਾਂ ਨੂੰ ਅਹੁਦਿਆਂ ਨਾਲ ਨਿਵਾਜਿਆ ਜਾਵੇ।
ਮੇਰਾ ਨਾਮ ਐਡਵੋਕੇਟ ਸਰਬਜੀਤ ਕੌਰ ਹੈ, ਹਲਕਾ ਕੋਆਰਡੀਨੇਟਰ ਆਮ ਆਦਮੀ ਪਾਰਟੀ ਮਹਿਲਾ ਵਿੰਗ ਫਰੀਦਕੋਟ।
ਅੱਜ ਜਿਹੜਾ ਪ੍ਰੋਗਰਾਮ ਮਨਾਇਆ ਗਿਆ, ਕਿਸ ਪਰਪਸ ਲਈ?
ਦੇਖੋ ਜੀ, ਆਮ ਆਦਮੀ ਪਾਰਟੀ ਵਾਹਦ ਇੱਕ ਪਾਰਟੀ ਹੈ ਜਿਹਨੇ ਹਮੇਸ਼ਾ ਹੀ ਔਰਤਾਂ ਦਾ ਸਨਮਾਨ ਕੀਤਾ ਹੈ। ਅੱਜ ਵੀ ਅਸੀਂ ਉਹਨਾਂ ਔਰਤਾਂ ਦਾ ਸਨਮਾਨ ਕੀਤਾ, ਚਾਹੇ ਉਹ ਸਾਡੀ ਪਾਰਟੀ ਨਾਲ ਸੰਬੰਧਿਤ ਨਹੀਂ ਗੀਆਂ। ਅਸੀਂ ਉਹਨਾਂ ਔਰਤਾਂ ਦਾ ਸਨਮਾਨ ਕੀਤਾ ਜਿਨ੍ਹਾਂ ਨੇ ਆਪਦੇ ਕਿਸੇ ਨਾ ਕਿਸੇ ਖੇਤਰ ਦੇ ਵਿੱਚ ਜਿਹੜਾ ਅਹਿਮ ਯੋਗਦਾਨ ਪਾਇਆ, ਅਹਿਮ ਭੂਮਿਕਾ ਨਿਭਾਈ ਹੈ। ਜੇ ਮੈਂ ਗੱਲ ਕਰਾਂ, ਮੇਰੇ ਨਾਲ ਮੌਜੂਦ ਨੇ ਭੈਣ ਜੀ ਜਸਵੰਤ ਸਾਦਕ ਤੋਂ। ਇਹ ਭੈਣ ਜੀ ਤੇ ਇੱਕ ਮਨਪ੍ਰੀਤ ਭੈਣ ਜੀ ਨੇ, ਇਹ ਇੱਕ ਬਿਰਧ ਆਸ਼ਰਮ ਚਲਾ ਰਹੇ ਨੇ, ਸਮਾਜ ਨੂੰ ਇੱਕ ਸੇਧ ਦੇਣ ਵਾਲਾ ਕੰਮ ਕਰ ਰਹੇ ਆ। ਅਜਿਹੀਆਂ ਔਰਤਾਂ ਦਾ ਅਸੀਂ ਅੱਜ ਸਨਮਾਨ ਕੀਤਾ ਹੈ ਕਿ ਜਿਹੜੀਆਂ ਇਹ ਔਰਤਾਂ ਅੱਗੇ ਆ ਕੇ ਕੁਛ ਨਾ ਕੁਛ ਕਿਸੇ ਦਾ ਰੋਲ ਮਾਡਲ ਬਣਦੀਆਂ ਨੇ, ਹੋਰਾਂ ਔਰਤਾਂ ਦਾ ਰੋਲ ਮਾਡਲ ਬਣਦੀਆਂ ਨੇ। ਚਲੋ ਅਸੀਂ ਤਾਂ ਨਾਲ ਜੁੜੇ ਹੈਗੇ ਹੀ ਆ, ਬਟ ਜਿਹੜੀਆਂ ਅਜਿਹੀਆਂ ਔਰਤਾਂ ਜਿਹੜੀਆਂ ਇਹਨਾਂ ਨੂੰ ਇੱਕ ਪ੍ਰੇਰਨਾ ਦੇ ਸਰੋਤ ਦੇ ਤੌਰ ਤੇ ਦੇਖ ਸਕੇ, ਇਹਨਾਂ ਨੂੰ ਮੂਹਰੇ ਲੈ ਕੇ ਆਉਣ ਦੀ ਇੱਕ ਕੋਸ਼ਿਸ਼ ਕੀਤੀ ਹੈ। ਅਜਿਹਾ ਸਾਡੀ ਆਮ ਆਦਮੀ ਪਾਰਟੀ ਸੋਚਦੀ ਹੈ ਕਿ ਜਿਹੜੀਆਂ ਮਹਿਲਾਵਾਂ ਹੋਰ ਵੀ ਨੇ, ਉਹਨਾਂ ਨੂੰ ਵੀ ਵੱਧ ਤੋਂ ਵੱਧ ਸਾਡੀਆਂ ਜਿਹੜੀ ਪਾਰਟੀ ਦੇ ਨਾਲ ਜੋੜਿਆ ਜਾਵੇ ਤੇ ਵੱਧ ਤੋਂ ਵੱਧ ਜਿਹੜੇ ਹੈਗੇ ਆ ਸਮਾਜ ਨੂੰ ਪ੍ਰੇਰਨਾ ਦੇਣ ਵਾਲੇ ਕੰਮ ਆ ਉਹ ਕੀਤੇ ਜਾਣ ਤੇ ਇਹਨਾਂ ਔਰਤਾਂ ਦਾ ਸਨਮਾਨ ਕੀਤਾ ਜਾਵੇ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੀਮਾ ਰਾਣੀ ਆ, ਹਲਕਾ ਕੋਆਰਡੀਨੇਟਰ ਜੈਤੋ ਹਲਕੇ ਤੋਂ।
ਹਾਂਜੀ, ਕੀ ਕਹਿਣਾ ਚਾਹੁੰਦੇ ਅੱਜ?
ਅੱਜ ਦਾ ਜਿਹੜਾ ਆਪਣਾ ਪ੍ਰੋਗਰਾਮ ਰੱਖਿਆ ਸੀ ਮਹਿਲਾ ਉਦਮਤਾ ਦਿਵਸ, ਇਹਦੇ ਵਿੱਚ ਉਹਨਾਂ ਨੇ ਆਪਣੇ ਜਿਹੜੇ ਮਹਿਲਾਵਾਂ ਨੂੰ ਅੱਗੇ ਲੈ ਕੇ ਆਈ ਆ ਪਾਰਟੀ, ਉਹਨਾਂ ਲਈ ਵਰਕ ਕਰਦੇ ਆ, ਪਾਰਟੀ ਲਈ ਵਰਕ ਕਰਦੇ ਆ ਤੇ ਉਹਨਾਂ ਦੇ ਮਤਲਬ ਕਿ ਜਿਹੜੇ ਕੰਮ ਦੇਖਦੀ ਆ। ਆਪਣੀ ਮਹਿਲਾਵਾਂ ਅੱਜ ਕੱਲ੍ਹ ਸਾਰੀਆਂ ਪਿੱਛੇ ਰਹਿੰਦੀਆਂ, ਪਰ ਇੱਕ ਪਾਰਟੀ ਇਹੋ ਜਿਹੀ ਆ ਇਹ ਜਿਨ੍ਹਾਂ ਨੇ ਆਪਣਾ ਅੱਗੇ ਹੋ ਕੇ ਮਹਿਲਾ ਉਦਮ ਦਿਵਸ ਦਾ ਪ੍ਰੋਗਰਾਮ ਰੱਖਿਆ ਤੇ ਇਹਦੇ ਵਿੱਚ ਆਪਣੇ ਜਿਹੜੇ ਮੈਡਮ ਹਲਕਾ ਕੋਆਰਡੀਨੇਟਰ ਸਰਬਜੀਤ ਕੌਰ ਫਰੀਦਕੋਟ ਤੋਂ ਤੇ ਹਲਕਾ ਕੋਆਰਡੀਨੇਟਰ ਕੋਟਕਪੂਰਾ ਤੋਂ ਮੈਡਮ ਪਰਮਜੀਤ ਕੌਰ, ਇਹਨਾਂ ਨੇ ਇੱਥੇ ਆ ਕੇ ਸਾਡਾ ਸਾਥ ਦਿੱਤਾ।
ਅੱਜ ਨਾਰੀ ਉਦਮਤਾ ਦਿਵਸ ਦੇ ਉੱਤੇ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਇਹ ਜਿਹੜਾ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇਹ ਨਾਰੀ ਸ਼ਕਤੀ ਨੂੰ ਜਿਹੜਾ ਉਭਾਰਿਆ ਹੈ ਤੇ ਜਿਨ੍ਹਾਂ ਔਰਤਾਂ ਨੇ ਸਮਾਜ ਪ੍ਰਤੀ ਚੰਗੇ ਕੰਮ ਕੀਤੇ ਆ, ਅੱਜ ਅਸੀਂ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਹੈ। ਤੇ ਜਿਹੜਾ ਅਸੀਂ ਇਹ ਗਾਂਹ ਪ੍ਰੇਰਣਾ ਦਿੰਦੇ ਆ ਦੂਸਰਿਆਂ ਨੂੰ ਵੀ ਇਹ ਚੀਜ਼ ਦੇ ਵਿੱਚ ਵੀ ਸਾਰੇ ਹੀ ਜਿਹੜੇ ਵੱਧ ਚੜ੍ਹ ਕੇ ਨਾਰੀ ਸ਼ਕਤੀ ਹਿੱਸਾ ਲਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ 27 ਦੇ ਵਿੱਚ ਸਰਕਾਰ ਬਣਾ ਕੇ ਨਾਰੀ ਸ਼ਕਤੀ ਨੂੰ ਬਣਦੀਆਂ ਜਿਹੜੀਆਂ ਸਹੂਲਤਾਂ ਦਈਏ ਤੇ ਨਾਲ ਇਹਨਾਂ ਨੂੰ ਅਹੁਦਿਆਂ ਨਾਲ ਨਿਵਾਜਿਆ ਜਾਵੇ।
ਮੇਰਾ ਨਾਮ ਐਡਵੋਕੇਟ ਸਰਬਜੀਤ ਕੌਰ ਹੈ, ਹਲਕਾ ਕੋਆਰਡੀਨੇਟਰ ਆਮ ਆਦਮੀ ਪਾਰਟੀ ਮਹਿਲਾ ਵਿੰਗ ਫਰੀਦਕੋਟ।
ਅੱਜ ਜਿਹੜਾ ਪ੍ਰੋਗਰਾਮ ਮਨਾਇਆ ਗਿਆ, ਕਿਸ ਪਰਪਸ ਲਈ?
ਦੇਖੋ ਜੀ, ਆਮ ਆਦਮੀ ਪਾਰਟੀ ਵਾਹਦ ਇੱਕ ਪਾਰਟੀ ਹੈ ਜਿਹਨੇ ਹਮੇਸ਼ਾ ਹੀ ਔਰਤਾਂ ਦਾ ਸਨਮਾਨ ਕੀਤਾ ਹੈ। ਅੱਜ ਵੀ ਅਸੀਂ ਉਹਨਾਂ ਔਰਤਾਂ ਦਾ ਸਨਮਾਨ ਕੀਤਾ, ਚਾਹੇ ਉਹ ਸਾਡੀ ਪਾਰਟੀ ਨਾਲ ਸੰਬੰਧਿਤ ਨਹੀਂ ਗੀਆਂ। ਅਸੀਂ ਉਹਨਾਂ ਔਰਤਾਂ ਦਾ ਸਨਮਾਨ ਕੀਤਾ ਜਿਨ੍ਹਾਂ ਨੇ ਆਪਦੇ ਕਿਸੇ ਨਾ ਕਿਸੇ ਖੇਤਰ ਦੇ ਵਿੱਚ ਜਿਹੜਾ ਅਹਿਮ ਯੋਗਦਾਨ ਪਾਇਆ, ਅਹਿਮ ਭੂਮਿਕਾ ਨਿਭਾਈ ਹੈ। ਜੇ ਮੈਂ ਗੱਲ ਕਰਾਂ, ਮੇਰੇ ਨਾਲ ਮੌਜੂਦ ਨੇ ਭੈਣ ਜੀ ਜਸਵੰਤ ਸਾਦਕ ਤੋਂ, ਇਹ ਭੈਣ ਜੀ ਤੇ ਇੱਕ ਮਨਪ੍ਰੀਤ ਭੈਣ ਜੀ ਨੇ, ਇਹ ਇੱਕ ਬਿਰਧ ਆਸ਼ਰਮ ਚਲਾ ਰਹੇ ਨੇ, ਸਮਾਜ ਨੂੰ ਇੱਕ ਸੇਧ ਦੇਣ ਵਾਲਾ ਕੰਮ ਕਰ ਰਹੇ ਆ। ਅਜਿਹੀਆਂ ਔਰਤਾਂ ਦਾ ਅਸੀਂ ਅੱਜ ਸਨਮਾਨ ਕੀਤਾ ਹੈ ਕਿ ਜਿਹੜੀਆਂ ਇਹ ਔਰਤਾਂ ਅੱਗੇ ਆ ਕੇ ਕੁਛ ਨਾ ਕੁਛ ਕਿਸੇ ਦਾ ਰੋਲ ਮਾਡਲ ਬਣਦੀਆਂ ਨੇ, ਹੋਰਾਂ ਔਰਤਾਂ ਦਾ ਰੋਲ ਮਾਡਲ ਬਣਦੀਆਂ ਨੇ। ਚਲੋ ਅਸੀਂ ਤਾਂ ਨਾਲ ਜੁੜੇ ਹੈਗੇ ਹੀ ਆ, ਬਟ ਜਿਹੜੀਆਂ ਅਜਿਹੀਆਂ ਔਰਤਾਂ ਜਿਹੜੀਆਂ ਇਹਨਾਂ ਨੂੰ ਇੱਕ ਪ੍ਰੇਰਨਾ ਦੇ ਸਰੋਤ ਦੇ ਤੌਰ ਤੇ ਦੇਖ ਸਕੇ, ਇਹਨਾਂ ਨੂੰ ਮੂਹਰੇ ਲੈ ਕੇ ਆਉਣ ਦੀ ਇੱਕ ਕੋਸ਼ਿਸ਼ ਕੀਤੀ ਹੈ। ਅਜਿਹਾ ਸਾਡੀ ਆਮ ਆਦਮੀ ਪਾਰਟੀ ਸੋਚਦੀ ਹੈ ਕਿ ਜਿਹੜੀਆਂ ਮਹਿਲਾਵਾਂ ਹੋਰ ਵੀ ਨੇ, ਉਹਨਾਂ ਨੂੰ ਵੀ ਵੱਧ ਤੋਂ ਵੱਧ ਸਾਡੀਆਂ ਜਿਹੜੀ ਪਾਰਟੀ ਦੇ ਨਾਲ ਜੋੜਿਆ ਜਾਵੇ ਤੇ ਵੱਧ ਤੋਂ ਵੱਧ ਜਿਹੜੇ ਹੈਗੇ ਆ ਸਮਾਜ ਨੂੰ ਪ੍ਰੇਰਨਾ ਦੇਣ ਵਾਲੇ ਕੰਮ ਆ ਉਹ ਕੀਤੇ ਜਾਣ ਤੇ ਇਹਨਾਂ ਔਰਤਾਂ ਦਾ ਸਨਮਾਨ ਕੀਤਾ ਜਾਵੇ।
ਮੇਰਾ ਨਾਮ ਸੀਮਾ ਰਾਣੀ ਆ, ਹਲਕਾ ਕੋਆਰਡੀਨੇਟਰ ਜੈਤੋ ਹਲਕੇ ਤੋਂ।
ਕੀ ਕਹਿਣਾ ਚਾਹੁੰਦੇ ਅੱਜ?
ਅੱਜ ਦਾ ਜਿਹੜਾ ਆਪਣਾ ਪ੍ਰੋਗਰਾਮ ਰੱਖਿਆ ਸੀ ਮਹਿਲਾ ਉਦਮਤਾ ਦਿਵਸ, ਇਹਦੇ ਵਿੱਚ ਉਹਨਾਂ ਨੇ ਆਪਣੇ ਜਿਹੜੇ ਮਹਿਲਾਵਾਂ ਨੂੰ ਅੱਗੇ ਲੈ ਕੇ ਆਈ ਆ ਪਾਰਟੀ, ਉਹਨਾਂ ਲਈ ਵਰਕ ਕਰਦੇ ਆ, ਪਾਰਟੀ ਲਈ ਵਰਕ ਕਰਦੇ ਆ ਤੇ ਉਹਨਾਂ ਦੇ ਮਤਲਬ ਕਿ ਜਿਹੜੇ ਕੰਮ ਦੇਖਦੀ ਆ। ਆਪਣੀ ਮਹਿਲਾਵਾਂ ਅੱਜ ਕੱਲ੍ਹ ਸਾਰੀਆਂ ਪਿੱਛੇ ਰਹਿੰਦੀਆਂ, ਪਰ ਇੱਕ ਪਾਰਟੀ ਇਹੋ ਜਿਹੀ ਆ ਇਹ ਜਿਨ੍ਹਾਂ ਨੇ ਆਪਣਾ ਅੱਗੇ ਹੋ ਕੇ ਮਹਿਲਾ ਉਦਮ ਦਿਵਸ ਦਾ ਪ੍ਰੋਗਰਾਮ ਰੱਖਿਆ ਤੇ ਇਹਦੇ ਵਿੱਚ ਆਪਣੇ ਜਿਹੜੇ ਮੈਡਮ ਹਲਕਾ ਕੋਆਰਡੀਨੇਟਰ ਸਰਬਜੀਤ ਕੌਰ ਫਰੀਦਕੋਟ ਤੋਂ ਤੇ ਹਲਕਾ ਕੋਆਰਡੀਨੇਟਰ ਕੋਟਕਪੂਰਾ ਤੋਂ ਮੈਡਮ ਪਰਮਜੀਤ ਕੌਰ, ਇਹਨਾਂ ਨੇ ਇੱਥੇ ਆ ਕੇ ਸਾਡਾ ਸਾਥ ਦਿੱਤਾ।